ਉਸ ਬੰਦੇ ਦੀ ਕਾਲ ਆਉਂਦੀ ਹੈ, ਮੇਰੀਆਂ ਲੱਤਾਂ ਕੰਬਣ ਲੱਗ ਗਈਆਂ। ਉਹਨੇ ਮੈਨੂੰ ਇਹ ਗੱਲ ਕਹੀ ਕਿ ਤੂੰ ਬਚ ਕੇ ਕਿੱਥੇ ਜਾਏਂਗੀ? ਮੈਨੂੰ ਪਤਾ ਲੱਗਦਾ ਮੇਰੇ ਨਾਮ ਤੇ ਇੱਕ Fake ID ਬਣ ਚੁੱਕੀ ਹੈ ਅਤੇ ਉਹ ਬੰਦਾ ਮੇਰੀ ਪਰਸਨਲ ਇਨਫੋਰਮੇਸ਼ਨ ਨੂੰ ਯੂਜ਼ ਕਰਕੇ ਮੇਰੀਆਂ ਪਿਕਚਰਸ ਨੂੰ ਮਿਸਯੂਜ਼ ਕਰ ਰਿਹਾ ਅਤੇ ਮੇਰੇ ਕੰਟੈਕਟਸ ਤੱਕ ਉਹ Fake ID ਦੁਆਰਾ ਰਿਕੁਐਸਟ ਕਰ ਰਿਹਾ। ਚਾਕੂ ਮੇਰੀ ਚਮੜੀ ਨੂੰ ਚੀਰਦਾ ਹੋਇਆ ਨਸ ਵੱਲੀ ਵੱਧ ਰਿਹਾ ਸੀ ਤੇ ਮੈਨੂੰ ਆਪਣੀ ਮੌਤ ਦਿਖ ਰਹੀ ਸੀ ਉਸ ਸਮੇਂ। ਅੱਜ ਤੋਂ 1.5 ਸਾਲ ਪਹਿਲਾਂ ਦੀ ਉਹ ਮਨਹੂਸ ਰਾਤ, ਮੈਂ ਫੈਸਲਾ ਕਰ ਲਿਆ ਸੀ ਆਪਣੇ ਆਪ ਨੂੰ ਖਤਮ ਕਰਨ ਦਾ, ਕਿਉਂਕਿ ਮੈਂ ਹਾਰ ਮੰਨ ਲਈ ਸੀ ਆਪਣੀਆਂ ਮੁਸ਼ਕਿਲਾਂ ਅੱਗੇ। ਪਰ ਦੋ ਵਾਰ ਕੀਤੀਆਂ ਆਤਮ ਹੱਤਿਆ ਦੀਆਂ ਨਾਕਾਮਯਾਬ ਕੋਸ਼ਿਸ਼ਾਂ ਨੇ ਮੈਨੂੰ ਇਹੀ ਅਹਿਸਾਸ ਕਰਾਇਆ ਕਿ ਮੈਨੂੰ ਆਪਣੀਆਂ ਮੁਸ਼ਕਿਲਾਂ ਦੇ ਨਾਲ ਜੂਝਣਾ ਚਾਹੀਦਾ ਹੈ ਅਤੇ ਜ਼ਿੰਦਗੀ ਨੂੰ ਇੱਕ ਮੌਕਾ ਹੋਰ ਦੇਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ, ਮੇਰਾ ਨਾਮ manpreet kaur ਹੈ ਅਤੇ ਮੈਂ ਮੁਕਤਸਰ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ। ਮੈਂ ਇੱਕ ਫਿਜ਼ੀਓਥੈਰੇਪਿਸਟ ਹਾਂ। ਸਾਲ 2010 ਦੀ ਗੱਲ ਹੈ ਜਦੋਂ ਇੱਕ ਇਨਸਾਨ ਨੇ ਮੇਰੀ ਜ਼ਿੰਦਗੀ ਦੇ ਵਿੱਚ ਆਮਦ ਕੀਤੀ ਅਤੇ ਮੇਰੇ ਅੱਗੇ ਪਿਆਰ ਦਾ ਅਤੇ ਵਿਆਹ ਕਰਨ ਦਾ ਇਜ਼ਹਾਰ ਕੀਤਾ। ਪਰ ਮੈਨੂੰ ਬੜੀ ਹੀ ਵੱਖਰੀ ਪਰਿਭਾਸ਼ਾ ਜੋ ਪਿਆਰ ਦੀ ਹੈ ਉਹ ਵੇਖਣ ਨੂੰ ਮਿਲੀ ਜਦੋਂ ਇਨਸਾਨ ਨੇ ਮੈਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ, ਗਾਲੀ ਗਲੋਚ ਕੱਢਣੀ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਹਰ ਇੱਕ ਮੋੜ 'ਤੇ ਪਰੇਸ਼ਾਨ ਕਰਦਾ ਸੀ। ਉਸ ਵਕਤ ਮੈਂ ਆਪਣੀ ਗ੍ਰੈਜੂਏਸ਼ਨ ਕਰ ਰਹੀ ਸੀ ਅਤੇ ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਆਪਣੇ ਪੇਰੈਂਟਸ ਨਾਲ ਕੋਈ ਗੱਲ ਕਰ ਸਕਾਂ ਅਤੇ ਨਾ ਹੀ ਇਹ ਪਹੁੰਚ ਸੀ ਕਿ ਮੈਂ ਸਾਰਾ ਕੁਝ ਆਪਣੇ ਆਪ ਹੈਂਡਲ ਕਰ ਸਕਾਂ। ਤਾਂ ਮੈਂ ਚੁੱਪ ਚੁੱਪ ਰਹਿਣ ਦਾ ਹੀ ਫੈਸਲਾ ਲਿਆ। ਉਸ ਤੋਂ ਬਾਅਦ ਮੈਂ ਆਪਣੀ ਪੋਸਟ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਲਈ, ਜਿੱਥੇ ਮੇਰੇ ਪੇਰੈਂਟਸ ਦੀ ਸਪੋਰਟ ਮੈਨੂੰ ਹਮੇਸ਼ਾ ਰਹੀ ਹੈ ਅਤੇ ਬਹੁਤ ਚੰਗੇ ਫਰੈਂਡਸ ਮਿਲੇ। ਮੈਂ ਯੂਨੀਵਰਸਿਟੀ ਦੇ ਵਿੱਚ ਸੈਕਿੰਡ ਟੋਪਰ ਰਹੀ ਹਾਂ ਅਤੇ ਇਸ ਪ੍ਰਾਪਤੀ ਦੇ ਨਾਲ ਸਾਰੇ ਹੀ ਬਹੁਤ ਖੁਸ਼ ਸੀ, ਚਾਹੇ ਉਹ ਮੇਰੇ ਰਿਸ਼ਤੇਦਾਰ, ਚਾਹੇ ਉਹ ਮੇਰੇ ਪੇਰੈਂਟਸ ਅਤੇ ਚਾਹੇ ਉਹ ਮੇਰੇ ਫਰੈਂਡਸ। ਪਰ ਉਹ ਖੁਸ਼ੀ ਮੈਂ ਮਹਿਸੂਸ ਨਹੀਂ ਕਰ ਪਾ ਰਹੀ ਸੀ ਕਿਉਂਕਿ ਮੈਂ ਬੜੀਆਂ ਹੀ ਉਲਝਣਾਂ ਦੇ ਵਿੱਚ ਫਸੀ ਹੋਈ ਸੀ ਅਤੇ ਮੇਰਾ ਕੋਈ ਚਾਅ ਸ਼ੌਂਕ ਬਾਕੀ ਨਹੀਂ ਰਹਿ ਗਿਆ ਸੀ। ਉਸ ਤੋਂ ਬਾਅਦ ਮੈਂ ਆਪਣੀ ਜੌਬ ਸਟਾਰਟ ਕੀਤੀ ਆਪਣੇ ਹੀ ਸ਼ਹਿਰ ਦੇ ਵਿੱਚ ਅਤੇ ਮੈਨੂੰ ਪਤਾ ਲੱਗਦਾ ਕਿ ਇਹ ਇਨਸਾਨ USA ਚਲਾ ਗਿਆ ਅਤੇ ਕੁਝ ਟਾਈਮ ਬਾਅਦ ਇਸ ਦਾ ਵਿਆਹ ਹੋ ਗਿਆ। ਉਸ ਤੋਂ ਕੋਈ ਇੱਕ ਮਹੀਨਾ ਬਾਅਦ ਇਹਨੇ ਮੈਨੂੰ ਕਾਲ ਕੀਤੀ ਅਤੇ ਮੈਨੂੰ ਇਹ ਸੁਝਾਅ ਦਿੱਤਾ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਚਾਹੀਦਾ ਹੈ। ਤਾਂ ਮੈਂ ਉਸ ਨੂੰ ਇਹੀ ਜਵਾਬ ਦਿੱਤਾ ਕਿ ਮੈਂ ਆਪਣੀ ਜ਼ਿੰਦਗੀ ਦੇ ਨਾਲ ਪਹਿਲਾਂ ਹੀ ਬਹੁਤ ਖੁਸ਼ ਹਾਂ ਅਤੇ ਮੈਂ ਅੱਗੇ ਵੱਧ ਚੁੱਕੀ ਹਾਂ। ਪਰ ਸ਼ਾਇਦ ਉਹਨੂੰ ਮੇਰਾ ਇਹ ਜਵਾਬ ਪਸੰਦ ਨਹੀਂ ਆਇਆ। ਕੁਝ ਦਿਨਾਂ ਬਾਅਦ ਉਹਨੇ ਮੈਨੂੰ ਤੰਗ ਕਰਨ ਦੇ ਲਈ ਮੇਰੇ ਮੰਮਾ ਦੇ ਫੋਨ 'ਤੇ ਕਾਲ ਕੀਤੀ, ਜੋ ਕਿ ਪਹਿਲਾਂ ਮੇਰਾ ਨੰਬਰ ਹੋਇਆ ਕਰਦਾ ਸੀ, ਅਤੇ ਉਹਨੇ ਬੜੀ ਅਜੀਬ ਜਿਹੀ ਗੱਲ ਕੀਤੀ। ਮੰਮਾ ਨੇ ਦੱਸਿਆ ਕਿ ਕੋਈ ਅਨਨੋਨ ਕਾਲ ਆਈ ਸੀ ਅਤੇ ਬੜੀ ਅਜੀਬ ਜਿਹੀ ਵਾਰਤਾਲਾਪ ਹੋਈ ਹੈ। ਜਦ ਮੈਂ ਨੰਬਰ ਚੈੱਕ ਕੀਤਾ ਤਾਂ ਮੈਂ ਹੈਰਾਨ ਰਹਿ ਗਈ ਕਿ ਇਹ ਉਹੀ ਇਨਸਾਨ ਹੈ। ਮੈਂ ਉਸਨੂੰ ਮੈਸੇਜ ਕੀਤਾ ਕਿ ਉਸਨੇ ਇੱਦਾਂ ਦੀ ਹਰਕਤ ਕਿਉਂ ਕੀਤੀ।
ਤਾਂ ਉਸਦਾ ਜਵਾਬ ਸੀ, ਹੁਣ ਤਾਂ ਐਵੇਂ ਹੀ ਹੋਊਗਾ, ਤੂੰ ਵੇਖ ਲੈ ਕੀ ਕਰਨਾ। ਮੈਂ ਉਹਨੂੰ ਇਹੀ ਸਮਝਾਇਆ ਕਿ ਕਿਸੇ ਕੁੜੀ ਦੇ ਨਾਲ ਇਹ ਸਭ ਕਰਨਾ ਠੀਕ ਨਹੀਂ ਹੈ, ਤੇਰਾ ਵਿਆਹ ਹੋ ਚੁੱਕਿਆ ਹੈ, ਤੇਰੀ ਆਪਣੀ ਪਰਸਨਲ ਲਾਈਫ ਹੈ, ਤੈਨੂੰ ਮੇਰੀ ਲਾਈਫ ਦੇ ਵਿੱਚ ਨਹੀਂ ਇੰਟਰਫੇਅਰ ਕਰਨਾ ਚਾਹੀਦਾ ਤੇ ਆਪਣੀ ਲਾਈਫ ਵੱਲ ਧਿਆਨ ਦੇਣਾ ਚਾਹੀਦਾ। ਜੇ ਮੈਂ ਇਹੀ ਕੰਮ ਤੇਰੇ ਘਰ ਕਰਾਂ, ਤੇਰੇ ਪੇਰੈਂਟਸ ਨੂੰ ਕਾਲ ਕਰਾਂ, ਤਾਂ ਤੈਨੂੰ ਕਿੱਦਾਂ ਦਾ ਮਹਿਸੂਸ ਹੋਵੇਗਾ? ਤਾਂ ਉਸਨੇ ਕੀ ਕੀਤਾ ਕਿ ਮੈਨੂੰ ਆਪਣੇ ਪੇਰੈਂਟਸ ਦਾ ਨੰਬਰ ਫਾਰਵਰਡ ਕੀਤਾ ਕਿ ਐਵੇਂ ਕਰ, ਤੂੰ ਮੇਰੇ ਪੇਰੈਂਟਸ ਨੂੰ ਕਾਲ ਕਰ, ਮੈਂ ਤੇਰੇ ਘਰ ਕਾਲ ਕਰਦਾ, ਦੇਖਦੇ ਹਾਂ ਕੀ ਬਣਦਾ। ਤਾਂ ਜ਼ਾਹਿਰ ਜਿਹੀ ਗੱਲ ਸੀ, ਮੈਂ ਉਹਦੇ ਘਰ ਕਾਲ ਨਹੀਂ ਕਰਨੀ ਸੀ। ਉਸ ਰਾਤ ਮੈਨੂੰ ਕੋਈ 50-60 ਕਾਲਸ ਆਈਆਂ ਮੇਰੇ ਮੰਮਾ ਦੇ ਫੋਨ 'ਤੇ। ਮੈਂ ਫੋਨ ਸਾਇਲੈਂਟ 'ਤੇ ਰੱਖਿਆ, ਬਹੁਤ ਅਪਸੈਟ ਸੀ ਮੈਂ, ਸਾਰੀ ਰਾਤ ਬੇਚੈਨੀ ਦੇ ਵਿੱਚ ਲੰਘੀ। ਅਗਲੇ ਦਿਨ ਮੈਂ ਆਪਣੇ ਕੰਮ 'ਤੇ ਚਲੀ ਗਈ ਹਾਂ, ਮੇਰੇ ਫੋਨ 'ਤੇ ਬੜੀਆਂ ਸਾਰੀਆਂ ਕਾਲਸ ਆ ਰਹੀਆਂ, ਮੈਂ ਬਹੁਤ ਪਰੇਸ਼ਾਨ ਸੀ। ਸ਼ਾਮ ਨੂੰ ਜਾ ਕੇ ਮੰਮਾ ਦਾ ਫੋਨ ਚੈੱਕ ਕੀਤਾ, ਅਲੱਗ-ਅਲੱਗ ਨੰਬਰ ਤੋਂ, ਅਨਨੋਨ ਨੰਬਰਸ ਤੋਂ ਬੜੀਆਂ ਸਾਰੀਆਂ ਕਾਲਸ ਆਈਆਂ ਪਈਆਂ ਸੀ। ਮੈਂ ਰੋਣ ਲੱਗ ਗਈ, ਆਪਣੇ ਆਪ ਨੂੰ ਵਾਸ਼ਰੂਮ ਦੇ ਵਿੱਚ ਬੰਦ ਕੀਤਾ, ਕਿਉਂਕਿ ਹਲੇ ਵੀ ਮੇਰੇ ਵਿੱਚ ਆਪਣੇ ਪੇਰੈਂਟਸ ਨਾਲ ਸ਼ੇਅਰ ਕਰਨ ਦੀ ਹਿੰਮਤ ਨਹੀਂ ਸੀ, ਕਿਉਂਕਿ ਇੱਦਾਂ ਦਾ ਇਨਸਾਨ ਜੋ ਮੈਨੂੰ ਇਸ ਤਰ੍ਹਾਂ ਟੌਰਚਰ ਕਰ ਰਿਹਾ ਸੀ, ਮੈਨੂੰ ਅੰਦਾਜ਼ਾ ਨਹੀਂ ਸੀ ਕਿ ਉਹ ਮੇਰੇ ਘਰੇ ਕੀ ਬੋਲੇਗਾ, ਉਹ ਕੁਝ ਵੀ ਅਨਾਪ ਸ਼ਨਾਪ ਬੋਲ ਸਕਦਾ ਜਿਹਦੇ ਨਾਲ ਮੇਰੇ ਪੇਰੈਂਟਸ ਹਰਟ ਹੋ ਸਕਦੇ ਆ। ਤਾਂ ਮੈਂ ਵਾਸ਼ਰੂਮ ਦੇ ਅੰਦਰ ਜਾ ਕੇ ਬਹੁਤ ਰੋਈ, ਬਹੁਤ ਚੀਕੀ, ਪਰ ਜਦ ਵੀ ਮੈਂ ਬਾਹਰ ਨਿਕਲਦੀ ਸੀ ਆਪਣੇ ਘਰਦਿਆਂ ਅੱਗੇ, ਮੈਂ ਹਮੇਸ਼ਾ ਇੱਕ ਸਮਾਈਲ ਦੇ ਨਾਲ ਨਿਕਲਦੀ ਸੀ। ਮੈਨੂੰ ਕੁਝ ਟਾਈਮ ਲਈ ਇੱਕ ਸਪਲਿਟ ਪਰਸਨੈਲਿਟੀ ਬਣ ਕੇ ਰਹਿਣਾ ਪਿਆ। ਮੈਂ ਅੰਦਰੇ ਅੰਦਰ ਖਤਮ ਹੋ ਰਹੀ ਸੀ, ਪਰ ਬਾਹਰ ਮੈਂ ਸਭ ਦੇ ਸਾਹਮਣੇ ਬਹੁਤ ਖੁਸ਼ ਰਹਿੰਦੀ ਸੀ। ਇੱਕ ਦਿਨ ਮੇਰੀ ਇੱਕ ਫਰੈਂਡ ਆਈ ਮੇਰੇ ਘਰ ਅਤੇ ਉਹ ਮੇਰੇ ਘਰ ਰਾਤ ਰੁਕੀ। ਮੈਂ ਉਸ ਸਾਹਮਣੇ ਆਪਣੀ ਸਾਰੀ ਸਿਚੁਏਸ਼ਨ ਬਾਰੇ ਦੱਸਿਆ, ਤਾਂ ਉਸਨੇ ਮੈਨੂੰ ਇਸ ਦਾ ਇੱਕ ਹੱਲ ਦੱਸਿਆ ਕਿ ਤੈਨੂੰ ਹੁਣ ਇਹ ਗੱਲ ਅੱਗੇ ਨਹੀਂ ਵਧਾਉਣੀ ਚਾਹੀਦੀ, ਤੂੰ ਉਹਦੇ ਨਾਲ ਕੋਈ ਗੱਲ ਨਾ ਕਰ, ਹੁਣ ਤੇਰੇ ਪੇਰੈਂਟਸ ਨੂੰ ਇਹ ਸਭ ਕੁਝ ਲਈ ਹੈਂਡਲ ਕਰਨ ਦੇ। ਜੇ ਤੇਰੇ 'ਚ ਹਿੰਮਤ ਨਹੀਂ ਕਿ ਤੂੰ ਆਪਣੇ ਪਾਪਾ ਨੂੰ ਦੱਸ ਸਕਦੀ ਹੈ, ਘੱਟੋ ਘੱਟ ਆਪਣੇ ਮਦਰ ਨੂੰ ਦੱਸ, ਕਿਉਂਕਿ ਮਾਵਾਂ ਕਦੇ ਵੀ ਆਪਣੇ ਬੱਚਿਆਂ ਦਾ ਕੋਈ ਦੁੱਖ ਨਹੀਂ ਝੱਲ ਸਕਦੀਆਂ। ਅਤੇ ਅਗਲੇ ਦਿਨ ਮੈਂ ਹਿੰਮਤ ਜੁਟਾ ਕੇ ਆਪਣੇ ਮੰਮਾ ਦੇ ਨਾਲ ਸਾਰੀ ਗੱਲ ਕੀਤੀ। ਮੈਨੂੰ ਲੱਗਦਾ ਸੀ ਸ਼ਾਇਦ ਉਹ ਮੇਰੇ 'ਤੇ ਗੁੱਸੇ ਹੋਣਗੇ ਜਾਂ ਮੈਨੂੰ ਲੱਗਦਾ ਸੀ ਕਿ ਉਹਨਾਂ ਦੇ ਆਤਮ ਸਨਮਾਨ ਨੂੰ ਠੇਸ ਪਹੁੰਚੇਗੀ, ਪਰ ਨਹੀਂ, ਇਹ ਬਿਲਕੁਲ ਉਲਟ ਸੀ। ਉਹਨਾਂ ਨੇ ਆ ਕੇ ਮੈਨੂੰ ਗਲਵੱਕੜੀ ਪਾ ਲਈ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਬੜੇ ਟਾਈਮ ਤੋਂ ਦੇਖ ਰਹੀ ਸੀ ਕਿ ਤੇਰੇ ਬਿਹੇਵੀਅਰ ਦੇ ਵਿੱਚ ਬੜੇ ਸਾਰੇ ਚੇਂਜਸ ਹੈ, ਤੂੰ ਜ਼ਿਆਦਾ ਫੈਮਿਲੀ ਦੇ ਵਿੱਚ ਵੀ ਨਹੀਂ ਇਨਵੋਲਵ ਹੁੰਦੀ, ਇਕੱਲੇ ਬੈਠੀ ਰਹਿੰਦੀ ਆ, ਕੋਈ ਕੰਮ ਨਹੀਂ ਕਰਦੀ, ਕੋਈ ਕੰਮ 'ਚ ਤੇਰਾ ਮਨ ਨਹੀਂ ਲੱਗਦਾ, ਪਰ ਮੈਂ ਚਾਹੁੰਦੀ ਸੀ ਕਿ ਤੂੰ ਆਪ ਆ ਕੇ ਆਪਦੀ ਪ੍ਰੋਬਲਮ ਮੇਰੇ ਨਾਲ ਸ਼ੇਅਰ ਕਰੇ। ਮੈਨੂੰ ਲੱਗਿਆ ਕਿ ਮੇਰੀ ਮੁਸ਼ਕਿਲ ਅੱਧੀ ਹੋ ਗਈ ਹੈ।
ਕੁਝ ਦਿਨ ਮੈਂ ਆਪਣਾ ਫੋਨ ਬੰਦ ਰੱਖਿਆ ਤਾਂ ਕਿ ਉਹ ਬੰਦਾ ਮੇਰੇ ਤੱਕ ਕੰਟੈਕਟ ਨਾ ਕਰ ਸਕੇ। ਤਾਂ ਜਦੋਂ 3-4 ਦਿਨ ਮੇਰਾ ਫੋਨ ਬੰਦ ਰਿਹਾ, ਉਸ ਤੋਂ ਬਾਅਦ ਉਹਨੇ ਇਹ ਪਤਾ ਕਰਨ ਲਈ ਕਿ ਮੈਂ ਉਹਦੀ ਰੀਚ ਚੋਂ ਕਿਵੇਂ ਬਾਹਰ ਹੋ ਗਈ ਹਾਂ, ਉਹਨੇ ਮੇਰੇ ਘਰ ਮੇਰੇ ਮੰਮਾ ਨੂੰ ਮਿਸਗਾਈਡ ਕਰਨ ਲਈ ਮੇਰੇ ਕਿਸੇ ਕੰਟੈਕਟ ਦਾ ਨਾਮ ਲੈ ਕੇ ਗੱਲ ਕੀਤੀ ਅਤੇ ਮੇਰੇ ਬਾਰੇ ਪੁੱਛਿਆ। ਮੰਮਾ ਨੇ ਦੱਸਿਆ ਕਿ ਮੈਂ ਜੌਬ 'ਤੇ ਗਈ ਹੋਈ ਹਾਂ ਅਤੇ ਬਾਅਦ ਦੇ ਵਿੱਚ ਮੇਰੇ ਤੱਕ ਮੈਸੇਜ ਆ ਜਾਂਦਾ ਕਿ ਕੋਈ ਇਸ ਤਰ੍ਹਾਂ ਦੀ ਕਾਲ ਹੈ ਤੇਰੇ ਕਲੀਗ ਦੀ, ਉਹਨਾਂ ਨੇ ਗੱਲ ਕਰਨੀ, ਆਪਣਾ ਫੋਨ ਔਨ ਕਰੋ। ਮੈਂ ਫੋਨ ਔਨ ਕੀਤਾ, ਮੈਂ ਲੈਕਚਰ ਲੈ ਰਹੀ ਸੀ, ਉਸ ਬੰਦੇ ਦੀ ਕਾਲ ਆਉਂਦੀ ਹੈ, ਮੇਰੀਆਂ ਲੱਤਾਂ ਕੰਬਣ ਲੱਗ ਗਈਆਂ। ਮੈਂ ਕੀ ਪੜ੍ਹਾ ਰਹੀ ਸੀ ਮੈਨੂੰ ਸਮਝ ਨਹੀਂ ਆ ਰਹੀ ਸੀ। ਮੈਂ ਕਲਾਸਰੂਮ ਤੋਂ ਬਾਹਰ ਗਈ, ਗੱਲ ਕੀਤੀ ਤਾਂ ਉਹਨੇ ਮੈਨੂੰ ਇਹ ਗੱਲ ਕਹੀ ਕਿ ਤੂੰ ਬਚ ਕੇ ਕਿੱਥੇ ਜਾਏਂਗੀ, ਤੈਨੂੰ ਕੀ ਲੱਗਦਾ ਫੋਨ ਬੰਦ ਕਰਕੇ ਤੂੰ ਇਹ ਸਾਰੇ ਕੁਛ ਚੋਂ ਬਾਹਰ ਨਿਕਲ ਜਾਏਂਗੀ ਜਾਂ ਮੈਂ ਤੈਨੂੰ ਬਖਸ਼ ਦਊਂਗਾ? ਨਹੀਂ। ਤਾਂ ਮੈਂ ਉਹਨੂੰ ਇਹੀ ਗੱਲ ਕਹੀ ਕਿ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਇਸ ਸਭ ਲਈ ਡੀਲ ਕਰਨਗੇ ਮੇਰੇ ਮੰਮਾ। ਤਾਂ ਮੈਂ ਆਪਣੀ ਕਾਲ ਕਾਨਫਰੰਸ 'ਤੇ ਲਗਾ ਦਿੱਤੀ। ਤਾਂ ਉਹ ਇਨਸਾਨ ਦੀ ਗੱਲ ਮੇਰੇ ਮੰਮਾ ਨਾਲ ਡਾਇਰੈਕਟਲੀ ਹੋਈ। ਮੰਮਾ ਨੇ ਉਸ ਨੂੰ ਝਿੜਕਿਆ ਅਤੇ ਇਹ ਕਿਹਾ ਕਿ ਅਸੀਂ ਸੋਚ ਰਹੇ ਸੀ ਕਿ ਤੂੰ ਆਪਣੀਆਂ ਹਰਕਤਾਂ ਬੰਦ ਕਰ ਦੇਵੇਂਗਾ, ਪਰ ਸ਼ਾਇਦ ਸਾਨੂੰ ਹੁਣ ਪੁਲਿਸ ਤੱਕ ਅਪਰੋਚ ਕਰਨੀ ਪਏਗੀ। ਇਹ ਗੱਲ ਸੁਣਦਿਆਂ ਹੀ ਉਹਨੇ ਮੈਨੂੰ ਵਾਪਸ ਫੋਨ ਕੀਤਾ, ਮੇਰੇ ਅੱਗੇ ਮਾਫੀ ਮੰਗੀ ਅਤੇ ਮੈਨੂੰ ਇਹੀ ਕਿਹਾ ਕਿ ਤੁਸੀਂ ਕੋਈ ਵੀ ਪੁਲਿਸ ਐਕਸ਼ਨ ਨਾ ਲਿਓ, ਅੱਜ ਤੋਂ ਬਾਅਦ ਮੈਂ ਤੈਨੂੰ ਤੰਗ ਨਹੀਂ ਕਰਦਾ। ਮੈਨੂੰ ਬੜੀ ਰਾਹਤ ਮਿਲੀ। ਮੈਨੂੰ ਲੱਗਿਆ ਮੇਰੀਆਂ ਸਮੱਸਿਆਵਾਂ ਸਾਰੀਆਂ ਹੱਲ ਹੋ ਚੁੱਕੀਆਂ ਹਨ, ਪਰ ਨਹੀਂ, ਮੈਂ ਬਹੁਤ ਗਲਤ ਸੀ। 2 ਮਹੀਨੇ ਬਾਅਦ ਦੁਬਾਰਾ ਮੈਨੂੰ ਕਾਲ ਆਉਂਦੀ ਹੈ ਅਤੇ ਉਸਨੇ ਮੈਨੂੰ ਦੁਬਾਰਾ ਤੋਂ ਆਪਣੇ ਨਾਲ ਗੱਲ ਕਰਨ ਲਈ ਕਿਹਾ ਅਤੇ ਮੈਂ ਉਸਨੂੰ ਸਾਫ਼ ਨਾ ਕਰ ਦਿੱਤੀ। ਸ਼ਾਇਦ ਇਹ ਹਿੰਮਤ ਮੇਰੇ ਵਿੱਚ ਪਹਿਲਾਂ ਨਹੀਂ ਕਦੇ ਆਉਂਦੀ ਸੀ, ਕਿਉਂਕਿ ਉਦੋਂ ਗੱਲਾਂ ਸਾਰੀਆਂ ਮੈਂ ਆਪਣੇ ਤੱਕ ਰੱਖੀਆਂ ਹੋਈਆਂ ਸੀ, ਪਰ ਹੁਣ ਕਿਉਂਕਿ ਮੇਰੇ ਮੰਮਾ ਦੀ ਸਪੋਰਟ ਕਰਕੇ ਮੈਂ ਉਸ ਨੂੰ ਨਾ ਕਹਿ ਸਕੀ। ਪਰ ਸ਼ਾਮ ਤੱਕ ਜਦ ਮੈਂ ਘਰ ਪਹੁੰਚਦੀ ਹਾਂ, ਮੈਨੂੰ ਪਤਾ ਲੱਗਦਾ ਮੇਰੇ ਨਾਮ 'ਤੇ ਇੱਕ Fake ID ਬਣ ਚੁੱਕੀ ਹੈ ਅਤੇ ਉਹ ਬੰਦਾ ਮੇਰੀ ਪਰਸਨਲ ਇਨਫੋਰਮੇਸ਼ਨ ਨੂੰ ਯੂਜ਼ ਕਰਕੇ ਮੇਰੀਆਂ ਪਿਕਚਰਸ ਨੂੰ ਮਿਸਯੂਜ਼ ਕਰ ਰਿਹਾ ਅਤੇ ਮੇਰੇ ਕੰਟੈਕਟਸ ਤੱਕ ਉਹ Fake ID ਦੁਆਰਾ ਰਿਕੁਐਸਟ ਕਰ ਰਿਹਾ। ਮੈਨੂੰ ਮੇਰੀ ਇੱਕ ਫਰੈਂਡ ਦੀ ਕਾਲ ਆਈ, ਉਹ ਬੜੀ ਘਬਰਾਈ ਹੋਈ ਸੀ ਕਿ ਇਸ ਤਰ੍ਹਾਂ ਦੀ ਕੋਈ ID ਬਣੀ ਹੈ ਅਤੇ ਬੜਾ ਅਨਾਪ ਸ਼ਨਾਪ ਕੰਟੈਂਟ ਆਇਆ। ਮੈਂ ਹੈਰਾਨ ਰਹਿ ਗਈ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੈਨੂੰ ਨਹੀਂ ਪਤਾ ਸੀ ਕਿ ਹੁਣ ਮੈਂ ਕੀ ਕਰਾਂ ਅਤੇ ਮੈਂ ਉੱਥੇ ਹੀ ਡਿੱਗ ਪਈ। ਕੁਝ ਟਾਈਮ ਲਈ ਮੈਨੂੰ ਨਹੀਂ ਪਤਾ ਲੱਗਿਆ ਮੈਂ ਕਿੱਥੇ ਹਾਂ, ਕਿਵੇਂ ਹਾਂ, ਕੀ ਕਰਾਂ। ਜਦ ਮੈਂ ਥੋੜ੍ਹੀ ਜਿਹੀ ਹੋਸ਼ ਦੇ ਵਿੱਚ ਆਈ, ਮੈਂ ਸੋਚਿਆ ਕਿ ਸ਼ਾਇਦ ਮੈਂ ਇਸ ਇਨਸਾਨ ਦੀ ਰਿਕੁਐਸਟ ਕਰ ਲਵਾਂ, ਹੋ ਸਕਦਾ ਮੇਰੇ ਕੋ ਜਵਾਬ ਦੇਣ ਦੇ ਨਾਲ ਇਹਦੀ ਕੁਝ ਈਗੋ ਹਰਟ ਹੋਈ ਹੈ ਅਤੇ ਸ਼ਾਇਦ ਜੇ ਮੈਂ ਇਹਦੀਆਂ ਮਿੰਨਤਾਂ ਕਰਾਂਗੀ ਤਾਂ ਹੋ ਸਕਦਾ ਹੈ ਕਿ ਆਪਣੀ ID ਬੰਦ ਕਰ ਦੇਵੇ। ਮੈਂ ਉਹਨੂੰ ਕਾਲ ਕੀਤੀ, ਪਰ ਉਹ ਮੇਰੇ ਨਾਲ ਗੱਲ ਨਹੀਂ ਕਰ ਰਿਹਾ ਸੀ। ਉਲਟਾ ਉਹ ਮੈਨੂੰ ਕਹਿ ਰਿਹਾ ਸੀ, ਹਾਂਜੀ ਤੁਸੀਂ ਕੌਣ ਬੋਲ ਰਹੇ ਹੋ, ਮੈਂ ਨਹੀਂ ਤੁਹਾਨੂੰ ਜਾਣਦਾ। ਮੈਂ ਉਹਨੂੰ ਕਿਹਾ ਕਿ ਤੂੰ ਇੱਦਾਂ ਨਾ ਪ੍ਰੀਟੈਂਡ ਕਰ, ਤੂੰ ਮੇਰੀ ID ਬਣਾਈ ਹੈ, ਪਲੀਜ਼ ਉਹ ID ਬੰਦ ਕਰ ਦੇ। ਕਿਸੇ ਵੀ ਕੁੜੀ ਨਾਲ ਇੱਦਾਂ ਕਰਨਾ ਬਿਲਕੁਲ ਠੀਕ ਨਹੀਂ ਹੈ। ਜੇ ਤੁਹਾਡੇ ਘਰ ਕੋਈ ਤੁਹਾਡੀ ਧੀ ਹੋਵੇ, ਭੈਣ ਹੋਵੇ, ਉਸ ਨਾਲ ਇੱਦਾਂ ਦਾ ਕੀਤਾ ਜਾਵੇਗਾ ਤਾਂ ਤੁਹਾਨੂੰ ਕਿਵੇਂ ਮਹਿਸੂਸ ਹੋਵੇਗਾ? ਤਾਂ ਉਹਨੇ ਕਿਹਾ, ਜਿਹਨੇ ID ਬਣਾਈ ਆ ਉਹਦੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰਨ ਦੀ ਕੋਈ ਜ਼ਰੂਰਤ ਨਹੀਂ। ਉਸਨੇ ਮੇਰੀ ਕਾਲ ਕੱਟ ਦਿੱਤੀ। ਉਹ ਡਾਇਰੈਕਟਲੀ ਮੇਰੇ ਨਾਲ ਗੱਲ ਨਹੀਂ ਕਰ ਰਿਹਾ ਸੀ, ਸ਼ਾਇਦ ਉਸ ਟਾਈਮ 'ਤੇ ਉਹ ਆਪਣੇ ਦਿਮਾਗ ਨੂੰ ਬਹੁਤ ਚੰਗੀ ਤਰ੍ਹਾਂ ਯੂਜ਼ ਕਰ ਰਿਹਾ ਸੀ। ਉਹਦੀ ਕਾਲ ਜੋ ਆਉਂਦੀ ਸੀ ਉਹ ਕਿਸੇ ਰਾਹੀਂ ਆਉਂਦੀ ਸੀ, ਕੁਛ ਇੰਡੀਆ ਦਾ ਨੰਬਰ ਸੀ ਅਤੇ ਉਹ ਇਨਡਾਇਰੈਕਟਲੀ ਮੇਰੇ ਤੱਕ ਗੱਲ ਪਹੁੰਚਾ ਰਿਹਾ ਸੀ ਆਪਣੀ। ਜਦੋਂ ਪਿੱਛੇ ਸਭ ਕੁਝ ਹੋਇਆ ਸੀ ਤਾਂ ਉਸ ਵਕਤ ਮੈਂ ਆਪਣੇ ਫੋਨ ਦੇ ਵਿੱਚ ਕਾਲ ਰਿਕਾਰਡਰ ਡਾਊਨਲੋਡ ਕੀਤਾ ਸੀ ਅਤੇ ਜਿੱਥੇ ਵੀ ਉਹਨੇ ਮੈਸੇਜਸ ਦੇ ਥਰੂ ਮੈਨੂੰ ਧਮਕੀਆਂ ਦਿੱਤੀਆਂ ਸੀ ਤਾਂ ਮੈਂ ਉਹਨਾਂ ਦੇ ਸਕਰੀਨਸ਼ਾਟ ਲਏ ਹੋਏ ਸੀ। ਮੈਨੂੰ ਸੀ ਕਿ ਜੇ ਕਦੇ ਪੁਲਿਸ ਤੱਕ ਪਹੁੰਚਣਾ ਪਵੇ ਤਾਂ ਮੇਰੇ ਕੋਲ ਕੋਈ ਐਵੀਡੈਂਸ ਹੋਣਾ ਚਾਹੀਦਾ, ਕਿਉਂਕਿ ਉੱਥੇ ਉਹਨੇ ਸਾਫ਼-ਸਾਫ਼ ਧਮਕੀਆਂ ਲਿਖੀਆਂ ਹੋਈਆਂ ਕਿ ਜੇ ਤੂੰ ਮੇਰੇ ਨਾਲ ਗੱਲ ਨਹੀਂ ਕੀਤੀ ਮੈਂ ਇਹ ਕਰ ਦੂੰਗਾ, ਮੈਂ ਤੈਨੂੰ ਬਦਨਾਮ ਕਰੂੰਗਾ, ਮੈਂ ਤੈਨੂੰ ਲੋਕਾਂ ਵਿੱਚ ਜਾਣ ਜੋਗੇ ਨਹੀਂ ਛੱਡਣਾ। ਪਰ ਮੇਰੀ ਰਿਕੁਐਸਟ ਕਰਨ ਤੋਂ ਬਾਅਦ ਉਹਦੀ ਸਿਹਤ 'ਤੇ ਕੋਈ ਅਸਰ ਨਹੀਂ ਸੀ। ਉਸ ਤੋਂ ਬਾਅਦ ਮੈਂ ਦੁਬਾਰਾ ਉਸਨੂੰ ਫਿਰ ਕਾਲ ਕੀਤੀ, ਰਿਕੁਐਸਟ ਕੀਤੀ, ਪਰ ਨਹੀਂ। ਫਿਰ ਇੱਕ ਵਾਰ ਕਾਲ ਕੀਤੀ, ਉਸ ਵਕਤ 7:30 ਵੱਜ ਚੁੱਕੇ ਸੀ ਰਾਤ ਦੇ। ਤਾਂ ਉਹਨੇ ਮੇਰੇ ਅੱਗੇ ਇੱਕ ਕੰਡੀਸ਼ਨ ਰੱਖੀ। ਉਹਨੇ ਮੈਨੂੰ ਕਿਹਾ ਕਿ ਜੇ ਤੂੰ ਆਪਣੀ ID ਬੰਦ ਕਰਾਉਣੀ ਹੈ ਤਾਂ ਇਹਦੇ ਲਈ ਤੈਨੂੰ ਕੁਝ ਕੰਪਰੋਮਾਈਜ਼ਸ ਕਰਨੇ ਪੈਣਗੇ। ਇਹ ਗੱਲ ਸੁਣਦਿਆਂ ਹੀ ਮੈਂ ਹੋਰ ਜ਼ਿਆਦਾ ਬੌਂਦਲਾ ਗਈ। ਮੈਂ ਸੋਚਿਆ ਕਿ ਪਹਿਲਾਂ ਹੀ ਤੂੰ ਮੇਰੀ ਇੱਜ਼ਤ ਨੂੰ ਇੱਦਾਂ ਰੋਲ ਰਿਹਾ ਅਤੇ ਹੁਣ ਤੂੰ ਅੱਗੇ ਇਹੋ ਜਿਹੀਆਂ ਡਿਮਾਂਡਸ ਰੱਖ ਰਿਹਾ, ਤੂੰ ਇੰਨਾ ਪੱਥਰ ਦਿਲ ਕਿਉਂ ਹੈ? ਉਹਨੇ ਕਿਹਾ, ਮੇਰੇ ਨਾਲ ਫਾਲਤੂ ਗੱਲ ਨਾ ਕਰ, ਜੇ ਤੈਨੂੰ ਇਹ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹ ID ਇੱਦਾਂ ਹੀ ਚੱਲੂਗੀ। ਮੈਨੂੰ ਇਹ ਮਨਜ਼ੂਰ ਨਹੀਂ ਸੀ। ਮੈਂ ਸੋਚਿਆ ਕਿ ਜੇ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂ ਤਾਂ ਸ਼ਾਇਦ ਸਾਰੀਆਂ ਮੁਸ਼ਕਿਲਾਂ ਹੱਲ ਹੋ ਜਾਣਗੀਆਂ। ਮੈਂ ਆਪਣੇ ਘਰ ਲਾਗੇ ਹੀ ਇੱਕ ਲਿੰਕ ਰੋਡ ਹੈ, ਉੱਥੇ ਚਲੀ ਗਈ। ਘਰ ਕਿਸੇ ਨੂੰ ਨਹੀਂ ਪਤਾ ਸੀ। ਮੈਂ ਰੋ ਰਹੀ ਸੀ, ਪਾਗਲਾਂ ਵਰਗੀ ਮੇਰੀ ਹਾਲਤ ਸੀ ਉਸ ਵਕਤ। ਅਤੇ ਉੱਥੋਂ ਕਾਰਾਂ ਲੰਘ ਰਹੀਆਂ ਸੀ, ਮੋਟਰਸਾਈਕਲ ਲੰਘ ਰਹੇ ਸੀ ਅਤੇ ਮੈਂ ਚੀਕ ਰਹੀ ਸੀ ਕਿ ਮੇਰੇ ਉੱਤੋਂ ਦੀ ਕੁਛ ਲੰਘਾ ਦਿਓ, ਮੈਂ ਖਤਮ ਹੋਣਾ ਚਾਹੁੰਦੀ ਹਾਂ। ਲੋਕ ਮੁੜ ਮੁੜ ਕੇ ਮੇਰੇ ਵੱਲ ਦੇਖ ਰਹੇ ਸੀ। ਪਰ ਥੋੜ੍ਹੇ ਟਾਈਮ ਬਾਅਦ ਸੁੰਨਸਾਨ ਹੋ ਗਈ, ਸਭ ਲੋਕ ਤਮਾਸ਼ਾ ਦੇਖ ਕੇ ਕੋਲੋਂ ਦੀ ਚਲੇ ਗਏ। ਪਰ ਮੈਨੂੰ ਇਹ ਮਹਿਸੂਸ ਹੋਇਆ ਕਿ ਸ਼ਾਇਦ ਰੱਬ ਨੇ ਮੈਨੂੰ ਇੱਕ ਮੌਕਾ ਦਿੱਤਾ, ਮੈਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਮੈਂ ਵਾਪਸ ਘਰ ਗਈ, ਦੁਬਾਰਾ ਉਸਨੂੰ ਕਾਲ ਕੀਤੀ ਅਤੇ ਉਸਨੂੰ ਮੈਂ ਫਿਰ ਇਹੀ ਕਿਹਾ ਕਿ ਮੇਰੀ ਇੱਕ ਆਖਰੀ ਰਿਕੁਐਸਟ ਹੈ, ਜਸਟ ਹਿਊਮੈਨਿਟੀ ਬੇਸਿਸ 'ਤੇ ਜੇ ਤੂੰ ਇੰਨਾ ਕੁ ਸਮਝੇ ਕਿ ਇੱਕ ਕੁੜੀ ਨਾਲ ਕੀ ਬੀਤ ਰਹੀ ਹੋਊਗੀ, ਪਲੀਜ਼ ਮੇਰੀ ID ਬੰਦ ਕਰ ਦੇ। ਉਹਦਾ ਜਵਾਬ ਸੀ, ਕੀ ਗੱਲ ਮਰੀ ਨਹੀਂ, ਫੇਰ ਆ ਗਈ, ਫੇਰ ਆਈ ਆ ਤਾਂ ਫਿਰ ਕੰਪਰੋਮਾਈਜ਼ ਕਰ। ਮੇਰੀ ਅੱਖਾਂ ਅੱਗੇ ਪਰਦਾ ਸੀ, ਮੈਂ ਪੂਰੀ ਸਟ੍ਰੈਸ ਦੇ ਥਰੂ ਲੰਘ ਰਹੀ ਸੀ। ਮੇਰੇ ਦਿਮਾਗ ਦੇ ਵਿੱਚ ਕੋਈ ਸੋਚ ਇੱਦਾਂ ਦੀ ਨਹੀਂ ਆ ਰਹੀ ਸੀ ਕਿ ਮੈਨੂੰ ਕੀ ਕਰਨਾ ਚਾਹੀਦਾ। ਡਿਸੀਜ਼ਨ ਲੈਣ ਦੀ ਸ਼ਕਤੀ ਬਿਲਕੁਲ ਨਹੀਂ ਰਹੀ ਸੀ ਅਤੇ ਮੈਂ ਹਾਰ ਮੰਨ ਲਈ। ਪਰ ਮੈਨੂੰ ਲੱਗਿਆ ਕਿ ਕੋਈ ਮੈਨੂੰ ਨੋਚਣਾ ਚਾਹੁੰਦਾ ਹੈ। ਉਸ ਦੇ ਵਿੱਚ ਇੱਕ ਹੈਵਾਨ ਸੀ। ਉਹ ਇੱਕ ਇੰਨਾ ਪੱਥਰ ਦਿਲ ਇਨਸਾਨ ਬਣ ਚੁੱਕਿਆ ਸੀ, ਜੇ ਉਹ ਕੋਈ ਨਾਰਮਲ ਬੰਦਾ ਹੁੰਦਾ ਤਾਂ ਉਹਨੂੰ ਜ਼ਰੂਰ ਤਰਸ ਆਉਂਦਾ। ਪਰ ਹੁਣ ਜੇ ਮੈਂ ਦੇਖਦੀ ਹਾਂ, ਮੈਂ ਕੁਝ ਮੈਡੀਕਲ ਟਰਮੀਨੋਲੋਜੀਜ਼ ਦੇਖੀਆਂ, ਤਾਂ ਇੱਕ ਟਰਮ ਹੁੰਦੀ ਹੈ ਸਾਈਕੋਪੈਥ। ਉਹ ਇਨਸਾਨ ਬਿਲਕੁਲ ਸਾਈਕੋਪੈਥ ਸੀ। ਸਾਈਕੋਪੈਥ ਜੋ ਲੋਕ ਹੁੰਦੇ ਆ, ਉਹਨਾਂ ਨੂੰ ਤੁਹਾਡੀਆਂ ਇਮੋਸ਼ਨ ਸਮਝ ਨਹੀਂ ਆਉਂਦੀਆਂ। ਉਸਨੇ ਉੱਦਾਂ ਹੀ ਜਦ ਜਾਰੀ ਰੱਖਿਆ ਤਾਂ ਮੈਂ ਦੁਬਾਰਾ ਫਿਰ ਹਿੰਮਤ ਹਾਰ ਲਈ। ਮੈਂ ਕਿਚਨ ਦੇ ਵਿੱਚ ਗਈ, ਚਾਕੂ ਚੱਕਿਆ ਅਤੇ ਵਾਸ਼ਰੂਮ ਦਾ ਦਰਵਾਜ਼ਾ ਬੰਦ ਕੀਤਾ। ਪਰ ਮੈਂ ਉਹਨੂੰ ਇੱਕ ਗੱਲ ਕਹੀ, ਜੇ ਤੇਰੇ ਵਿੱਚ ਇਹ ਸਭ ਕੁਝ ਕਰਨ ਦੀ ਹਿੰਮਤ ਸੀ, ਜੇ ਤੈਨੂੰ ਲੱਗਦਾ ਕਿ ਇਹੀ ਤੇਰੀ ਮਰਦਾਨਗੀ ਸੀ, ਤਾਂ ਫਿਰ ਤੂੰ ਮੈਨੂੰ ਮਰਦੇ ਵੀ ਦੇਖੀ। ਪਰ ਇੱਕ ਗੱਲ ਯਾਦ ਰੱਖੀ, ਜੇ ਮੈਂ ਮਰ ਗਈ, ਮੈਂ ਤੈਨੂੰ ਜਿਉਂਦਿਆਂ ਮਾਰ ਕੇ ਜਾਊਂਗੀ, ਕਿਉਂਕਿ ਮੇਰੇ ਫੋਨ ਦੇ ਵਿੱਚ ਉਹ ਸਾਰੇ ਪ੍ਰੂਫਸ ਨੇ ਜਿਹਦੇ ਨਾਲ ਤੈਨੂੰ ਬਣਦੀ ਸਜ਼ਾ ਮਿਲੇਗੀ। ਤਾਂ ਉਸਨੇ ਕਿਹਾ, ਜੋ ਕਰਨਾ ਕਰ। ਉਹਨੇ ਇੱਕ ਮੈਨੂੰ ਆਈਡੀ ਪਾਸਵਰਡ ਦਿੱਤਾ ਕਿ ਆ ਲੈ, ਆ ਚੱਕ ਆਪਣੀ ਆਈਡੀ, ਇਹਨੂੰ ਕਰ ਲੈ ਡੀਐਕਟੀਵੇਟ ਤੇ ਮੇਰੀ ਲਾਈਫ ਦੇ ਵਿੱਚ ਕੋਈ ਦਖਲ ਅੰਦਾਜ਼ੀ ਨਾ ਕਰ। ਪਰ ਮੇਰੇ ਵਿੱਚ ਜਿਉਣ ਦੀ ਹਿੰਮਤ ਨਹੀਂ ਸੀ, ਕਿਉਂਕਿ ਉਹਨੇ ਮੈਨੂੰ ਇੰਨਾ ਨਸ਼ਰ ਕਰਨ ਦੀ ਕੋਸ਼ਿਸ਼ ਕੀਤੀ ਸੀ। ਮੈਂ ਆਪਣੀ ਨਸ ਕੱਟਣ ਦੀ ਕੋਸ਼ਿਸ਼ ਕੀਤੀ। ਚਾਕੂ ਮੇਰੀ ਚਮੜੀ ਨੂੰ ਚੀਰਦਾ ਹੋਇਆ ਨਸ ਵੱਲੀ ਵੱਧ ਰਿਹਾ ਸੀ ਤੇ ਮੈਨੂੰ ਆਪਣੀ ਮੌਤ ਦਿਖ ਰਹੀ ਸੀ ਉਸ ਸਮੇਂ। ਉਦੋਂ ਮੈਨੂੰ ਇਹ ਅੰਦਾਜ਼ਾ ਹੋਇਆ ਕਿ ਮਰਨਾ ਕੋਈ ਜ਼ਿਆਦਾ ਸੌਖਾ ਨਹੀਂ। ਮੈਨੂੰ ਬਹੁਤ ਤਕਲੀਫ ਹੋ ਰਹੀ ਸੀ, ਲਹੂ ਵਹਿ ਰਿਹਾ ਸੀ, ਪਰ ਇਹ ਤਕਲੀਫ ਉਸ ਤਕਲੀਫ ਤੋਂ ਕਿਤੇ ਘੱਟ ਲੱਗ ਰਹੀ ਸੀ। ਐਨੇ ਨੂੰ ਮੇਰੇ ਮੰਮਾ ਦੀ ਆਵਾਜ਼ ਆਉਂਦੀ ਹੈ। ਮੰਮਾ ਦੀ ਆਵਾਜ਼ ਕੰਨੀ ਪੈਂਦਿਆਂ ਹੀ ਮੈਂ ਇੱਕਦਮ ਰੁਕ ਗਈ ਤੇ ਮੈਨੂੰ ਯਾਦ ਆਇਆ ਕਿ ਜਿਹੜੇ ਪੇਰੈਂਟਸ ਨੇ ਮੇਰੇ ਲਈ ਇੰਨਾ ਕੁਝ ਕੀਤਾ ਹੈ, ਮੈਂ ਉਹਨਾਂ ਨੂੰ ਭੁਲਾ ਕੇ ਇੱਕ ਉਹ ਇਨਸਾਨ ਜੋ ਮੈਨੂੰ ਖਤਮ ਕਰਨਾ ਚਾਹੁੰਦਾ, ਮੈਂ ਉਹਦੇ ਇਰਾਦਿਆਂ ਨੂੰ ਕਾਮਯਾਬ ਕਰ ਰਹੀ ਹਾਂ। ਤੇ ਮੈਂ ਉੱਥੇ ਹੀ ਰੁਕ ਗਈ। ਮੈਂ ਦੁਬਾਰਾ ਫੈਸਲਾ ਲਿਆ ਕਿ ਨਹੀਂ, ਮੈਂ ਜਿਉਵਾਂਗੀ। ਸਵੇਰੇ 4 ਵਜੇ ਮੇਰੀ ਇੱਕ ਫਰੈਂਡ ਦੀ ਮੈਨੂੰ ਕਾਲ ਆਉਂਦੀ ਹੈ। ਉਹਨੇ ਮੈਨੂੰ ਕਿਹਾ ਕਿ ਤੂੰ ਆਨਲਾਈਨ ਕਿੱਦਾਂ ਬੈਠੀ ਹੈ? ਮੈਂ ਕਿਹਾ, ਮੈਂ ਤਾਂ ਸੌਂ ਰਹੀ ਸੀ। ਤਾਂ ਉਹਨੇ ਕਿਹਾ ਕਿ ਨਹੀਂ, ਇੱਕ ਆਈਡੀ ਐਕਟੀਵੇਟ ਹੈ ਅਤੇ ਮੈਨੂੰ ਕੁਝ ਉਹ ਫੇਕ ਹੀ ਲੱਗੀ। ਤਾਂ ਮੇਰੇ ਦਿਮਾਗ ਦੇ ਵਿੱਚ ਠਣਕਿਆ ਕਿ ਇਹ ਬੰਦਾ ਆਪਣੀਆਂ ਹਰਕਤਾਂ ਤੋਂ ਹਲੇ ਵੀ ਬਾਜ਼ ਨਹੀਂ ਆਇਆ। ਮੈਂ ਆਪਣੀ ਫਰੈਂਡ ਨੂੰ ਕਿਹਾ ਕਿ ਮੇਰੀ ਕਿਸੇ ਤਰ੍ਹਾਂ ਮਦਦ ਕਰ। ਮੇਰੀ ਫਰੈਂਡ ਨੇ ਸੁਜੈਸਟ ਕੀਤਾ ਕਿ ਦੇਖ, ਜੇ ਇਦਾਂ ਦਾ ਇਨਸਾਨ ਤੇਰੇ ਤੋਂ ਠੀਕ ਨਹੀਂ ਆਇਆ ਜਾਂ ਫਿਰ ਉਹ ਤੇਰੇ ਮਦਰ ਦੇ ਗੱਲ ਕਰਨ ਨਾਲ ਠੀਕ ਨਹੀਂ ਆਇਆ, ਇਹਦਾ ਇੱਕ ਹੀ ਇਲਾਜ ਹੈ, ਉਹ ਹੈ ਲੀਗਲ ਸਪੋਰਟ ਲੈਣੀ। ਤੈਨੂੰ ਪੁਲਿਸ ਤੱਕ ਕੰਟੈਕਟ ਕਰਨਾ ਚਾਹੀਦਾ। ਤਾਂ ਅਗਲੇ ਹੀ ਦਿਨ ਮੈਂ ਪੁਲਿਸ ਦੇ ਨਾਲ ਕੰਟੈਕਟ ਕੀਤਾ, ਉਹਨਾਂ ਨੂੰ ਆਪਣੀ ਸਾਰੀ ਪ੍ਰੋਬਲਮ ਦੱਸੀ ਅਤੇ ਉਸਦੇ ਪੇਰੈਂਟਸ ਦਾ ਨੰਬਰ ਵੀ ਫਾਰਵਰਡ ਕੀਤਾ ਜੋ ਉਹਨੇ ਇੱਕ ਟਾਈਮ ਤੇ ਮੈਨੂੰ ਫਾਰਵਰਡ ਕੀਤਾ ਸੀ। ਤਾਂ ਪੁਲਿਸ ਨੇ ਮੇਰੀ ਸਪੋਰਟ ਕੀਤੀ, ਉਹਦੇ ਪੇਰੈਂਟਸ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਕੋਈ ਇਸ ਬਾਰੇ ਨਹੀਂ ਪਤਾ ਸੀ ਕਿ ਉਹਨਾਂ ਦਾ ਬੇਟਾ ਇਹ ਸਭ ਕੁਝ ਕਰ ਰਿਹਾ, ਪਰ ਉਹਨਾਂ ਨੇ ਭਰੋਸਾ ਦਿਵਾਇਆ ਕਿ ਜੇ ਉਹ ਕਰ ਵੀ ਰਿਹਾ ਤਾਂ ਅਸੀਂ ਉਹਨੂੰ ਰੋਕਾਂਗੇ। ਸ਼ਾਮ ਤੱਕ ਪੁਲਿਸ ਦੀ ਵਾਰਤਾਲਾਪ ਉਸ ਇਨਸਾਨ ਨਾਲ ਹੁੰਦੀ ਹੈ। ਉਹ ਬੜਾ ਝੂਠਾ ਇਨਸਾਨ ਸੀ, ਮੁੱਕਰ ਗਿਆ। ਉਹ ਕਹਿੰਦਾ ਕਿ ਮੈਂ ਕੁਝ ਨਹੀਂ ਕੀਤਾ, ਮੇਰੀ ਤਾਂ ਖੁਦ ਮੇਰਾ ਵਿਆਹ ਹੋਇਆ ਹੋਇਆ, ਮੈਂ ਕਿਸੇ ਦੀ ਲਾਈਫ ਦੇ ਵਿੱਚ ਕਿਉਂ ਇੰਟਰਫੇਅਰ ਕਰੂੰਗਾ। ਤਾਂ ਪੁਲਿਸ ਨੇ ਜਸਟ ਉਹਨੂੰ ਵਾਰਨਿੰਗ ਦਿੱਤੀ ਕਿ ਜੇ ਮੰਨ ਲਾ ਤੇਰੀ ਡਾਇਰੈਕਟ ਜਾਂ ਇਨਡਾਇਰੈਕਟ ਇਨਵੋਲਵਮੈਂਟ ਆਉਂਦੀ ਹੈ, ਇਹ ਕੇਸ ਅਗਰ ਅੱਗੇ cyber crime ਦੇ ਵਿੱਚ ਚਲਾ ਜਾਂਦਾ ਤਾਂ IP address ਦੇ ਥਰੂ ਸਭ ਕੁਝ ਪਤਾ ਲੱਗ ਜਾਏਗਾ ਕਿ ਇਹ ID ਕਿੱਥੋਂ ਆਪਰੇਟ ਹੋ ਰਹੀ ਸੀ, ਲੋਕੇਸ਼ਨ ਕੀ ਸੀ, ਡਿਵਾਈਸ ਕੀ ਸੀ। ਤਾਂ ਇੰਨੇ ਬਾਅਦ ਉਹਨੇ ਵਾਅਦਾ ਕੀਤਾ ਕਿ ਮੈਂ ਇਹੋ ਜਿਹਾ ਕੁਝ ਨਹੀਂ ਕਰੂੰਗਾ, ਵੈਸੇ ਮੈਂ ਕੁਝ ਕੀਤਾ ਵੀ ਨਹੀਂ। 10 ਕੁ ਦਿਨਾਂ ਬਾਅਦ ID ਦੁਬਾਰਾ ਐਕਟੀਵੇਟ ਹੁੰਦੀ ਹੈ, ਫਿਰ ਉਹੀ ਕੰਮ ਸ਼ੁਰੂ। ਅਤੇ ਉਸ ਦਿਨ ਮੇਰੇ ਘਰ ਕੋਈ ਵੀ ਨਹੀਂ ਸੀ। ਮੈਨੂੰ ਮੇਰੀ ਇੱਕ ਫਰੈਂਡ ਦਾ ਮੈਸੇਜ ਆਉਂਦਾ ਕਿ ਉਹ ID ਚੱਲ ਰਹੀ ਹੈ। ਮੈਂ ਨਾਲ ਦੀ ਨਾਲ ਉਸ ID ਦਾ ਲਿੰਕ ਕਾਪੀ ਕੀਤਾ ਤਾਂ ਕਿ ਜੇ ਮੈਨੂੰ ਲੀਗਲੀ ਡੀਲ ਕਰਨਾ ਪਵੇ ਤਾਂ ਮੈਨੂੰ ਉਹਦੀ ਹੈਲਪ ਮਿਲ ਸਕੇ। ਉਸ ਤੋਂ ਬਾਅਦ ਮੈਨੂੰ ਲੱਗਿਆ ਕਿ ਮੈਂ ਇੱਦਾਂ ਘੁੱਟ-ਘੁੱਟ ਕੇ ਕਦੋਂ ਤੱਕ ਜਿਵਾਂਗੀ? ਮੇਰੀ ਲਾਈਫ ਨੂੰ ਕੋਈ ਕੰਟਰੋਲ ਕਰ ਰਿਹਾ ਤੇ ਮੈਂ ਕਮਜ਼ੋਰ ਬਣ ਕੇ ਉਸ ਨੂੰ ਉਹ ਕੰਟਰੋਲ ਕਰਨ ਦਾ ਹੱਕ ਦੇ ਰਹੀ ਹਾਂ। ਮੈਨੂੰ ਲੱਗਿਆ ਕਿ ਅੱਜ ਆਰ ਜਾਂ ਪਾਰ ਹੋ ਜਾਣਾ ਚਾਹੀਦਾ। ਮੈਂ ਆਨਲਾਈਨ ਨੰਬਰ ਸਰਚ ਕਰਕੇ ਜੋ ਲੋਕਲ SSP office, ਉੱਥੇ ਕਾਲ ਕੀਤੀ। ਉਹਨਾਂ ਨੇ ਮੈਨੂੰ ਅਗਲੇ ਦਿਨ 10 ਵਜੇ ਦੀ ਅਪਾਇੰਟਮੈਂਟ ਦੇ ਦਿੱਤੀ, ਪਰ ਮੇਰੇ ਲਈ ਉਹ 10 ਵਜੇ ਬਹੁਤ ਦੂਰ ਸੀ। ਮੈਨੂੰ ਸੀ ਕਿ ਇਹ ਫੈਸਲਾ ਅੱਜ ਦੇ ਅੱਜ ਹੀ ਹੋ ਜਾਣਾ ਚਾਹੀਦਾ। ਪਤਾ ਨਹੀਂ ਉਹ ਹਿੰਮਤ ਕਿੱਥੋਂ ਆਈ, ਮੈਨੂੰ ਵੀ ਨਹੀਂ ਸਮਝ, ਪਰ ਮੈਨੂੰ ਉਮੀਦ ਦੀਆਂ ਕਿਰਨਾਂ ਦਿਖਣ ਲੱਗ ਗਈਆਂ। ਉਸ ਤੋਂ ਬਾਅਦ ਮੈਂ USA embassy ਦੇ ਆਨਲਾਈਨ ਵੈਬਸਾਈਟ ਤੇ ਗਈ ਅਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਮੇਰੀ ਸਾਰੀ ਗੱਲ ਬਹੁਤ ਧਿਆਨ ਨਾਲ ਸੁਣੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਈਮੇਲ ID ਦੇ ਕੇ ਕਿਹਾ ਕਿ ਤੁਸੀਂ ਆਪਣੀ ਕੰਪਲੇਂਟ ਇੱਥੇ ਲਾਂਚ ਕਰੋ ਤੇ ਅਸੀਂ ਦੇਖਾਂਗੇ ਕਿ ਕੀ ਪਾਰਟਿਕੂਲਰ ਐਕਸ਼ਨ ਲੈਣਾ ਹੈ। ਉਸ ਤੋਂ ਬਾਅਦ ਮੈਂ ਆਪਣੀ ਸਾਰੀ ਕੰਪਲੇਂਟ ਲਾਂਚ ਕਰ ਦਿੱਤੀ। ਸ਼ਾਇਦ ਰੱਬ ਵੀ ਉਸ ਦਿਨ ਚਾਹੁੰਦਾ ਸੀ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ। ਕੁਝ ਟਾਈਮ ਬਾਅਦ ਮੇਰੀ ਇੱਕ ਫਰੈਂਡ ਦੀ ਕਾਲ ਆਉਂਦੀ ਹੈ, ਜੋ ਕਿ USA ਦੇ ਵਿੱਚ ਰਹਿੰਦੀ ਸੀ। ਉਹਨੂੰ ਮੈਂ ਸਾਰੀ ਗੱਲ ਦੱਸੀ ਤਾਂ ਉਹਨੇ ਮੈਨੂੰ ਇਹੀ ਕਿਹਾ ਕਿ ਮੈਂ ਤੇਰਾ ਕਿਸੇ ਹਿਸਾਬ ਨਾਲ ਪੁਲਿਸ ਨਾਲ ਕੰਟੈਕਟ ਕਰਾਉਣ ਦੀ ਕੋਸ਼ਿਸ਼ ਕਰਦੀ ਹਾਂ। ਉਹਦੀ ਫੈਮਿਲੀ ਨੇ ਬਹੁਤ ਹੈਲਪ ਕੀਤੀ ਅਤੇ ਮੇਰੀ ਗੱਲ ਫਾਈਨਲੀ USA police ਦੇ ਨਾਲ ਹੁੰਦੀ ਹੈ ਅਤੇ USA police ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਉਹ ਮੇਰੀ ਮਦਦ ਕਰਨਗੇ। ਤਾਂ ਮੈਂ ਉਹਨਾਂ ਨੂੰ ਸਾਰੇ ਜਿੰਨੇ ਵੀ ਕੰਟੈਕਟ ਸੀ, ਉਹ ਸਭ ਫਾਰਵਰਡ ਕੀਤੇ। ਉਹਨਾਂ ਨੇ ਅੱਗੋਂ ਐਕਸ਼ਨ ਲਿਆ, ਉਸ ਬੰਦੇ ਨੂੰ ਕਾਲ ਕੀਤੀ, ਉਸ ਦੀ ਵਾਈਫ ਦੇ ਨਾਲ ਵੀ ਗੱਲ ਕੀਤੀ ਅਤੇ ਉਸ ਨੂੰ ਵਰਜਿਆ ਅਤੇ USA ਦੇ ਰੂਲਸ ਦੇ ਲਈ ਅਵੇਅਰ ਕਰਵਾਇਆ ਕਿ ਉਹਨਾਂ ਨੇ ਦੱਸਿਆ ਕਿ ਜੇ ਤੂੰ ਇਦਾਂ ਦੀ ਹਰਕਤ ਕਰ ਰਿਹਾ ਤਾਂ ਇਸ ਦਾ ਅੰਜਾਮ ਬਹੁਤ ਬੁਰਾ ਹੋਊਗਾ। ਪਹਿਲੀ ਗੱਲ, ਤੇਰੇ ਤੇ ਇੱਥੋਂ ਪੈਨਲਟੀ ਪਵੇਗੀ। ਦੂਜੀ ਗੱਲ, ਤੈਨੂੰ ਇੱਥੋਂ ਡਿਪੋਰਟ ਕਰ ਦਿੱਤਾ ਜਾਵੇਗਾ ਅਤੇ ਤੀਜੀ ਗੱਲ, ਫਿਰ ਇੰਡੀਅਨ ਪੁਲਿਸ ਕਾਰਵਾਈ ਕਰੂਗੀ। ਉਸ ਤੋਂ ਬਾਅਦ ਉਹ ਇਨਸਾਨ ਹਟ ਗਿਆ ਅਤੇ ਮੇਰੀ ਜ਼ਿੰਦਗੀ ਕਾਫੀ ਸੌਖੀ ਹੋ ਗਈ। ਮੈਂ ਕਦੇ ਉਸ ਤੋਂ ਬਾਅਦ ਪਿੱਛੇ ਮੁੜ ਕੇ ਨਹੀਂ ਵੇਖਿਆ। ਅੱਜ ਮੈਂ ਬਹੁਤ ਖੁਸ਼ ਹਾਂ, ਪਰ ਮੈਂ ਰੱਬ ਦੀ ਇੱਦਾਂ ਵੀ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਤੇ ਇਹ ਸਾਰੀਆਂ ਮੁਸੀਬਤਾਂ ਆਈਆਂ, ਕਿਉਂਕਿ ਉਹ ਮਨਪ੍ਰੀਤ ਤੇ ਇਹ ਮਨਪ੍ਰੀਤ ਦੇ ਵਿੱਚ ਬਹੁਤ ਫਰਕ ਹੈ। ਹਰ ਉਹ ਕੁੜੀ ਲਈ, ਹਰ ਉਹ ਔਰਤ ਲਈ ਜੋ ਚੁੱਪਚਾਪ ਇੱਦਾਂ ਦੇ ਅੱਤਿਆਚਾਰ ਸਹਿ ਰਹੀਆਂ ਹਨ, ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਆਪ ਹੀ ਚੁੱਪ ਰਹਿ ਕੇ ਇਹੋ ਜਿਹੇ ਅਨਸਰਾਂ ਦੀ ਹਿੰਮਤ ਨੂੰ ਵਧਾਉਣੇ ਆ। ਤੁਹਾਨੂੰ ਲੋੜ ਹੈ ਆਪਣੀ ਆਵਾਜ਼ ਉਠਾਉਣ ਦੀ। ਸਭ ਤੋਂ ਪਹਿਲਾਂ ਆਪਣੀ ਫੈਮਿਲੀ ਦੇ ਵਿੱਚ ਕਿਸੇ ਨਾਲ ਜ਼ਰੂਰ ਗੱਲ ਕਰੋ। ਸ਼ਾਇਦ ਆਪਾਂ ਡਰਦੇ ਹਾਂ ਕਿ ਉਹ ਗੁੱਸੇ ਹੋਣਗੇ ਜਾਂ ਉਹ ਆਪਾਂ ਨੂੰ ਜੱਜ ਕਰਨਗੇ, ਪਰ ਨਹੀਂ। ਹਾਂ, ਉਹ ਗੁੱਸੇ ਹੋ ਸਕਦੇ ਆ, ਉਹਨਾਂ ਦਾ 2 ਮਿੰਟ ਦਾ ਗੁੱਸਾ ਹੋਊਗਾ, ਪਰ ਫਿਰ ਉਹ ਤੁਹਾਡੇ ਲਈ ਖੜ੍ਹੇ ਹੋ ਜਾਣਗੇ ਤੇ ਉਸ ਦਿਨ ਤੁਹਾਨੂੰ ਆਪਣੀਆਂ ਮੁਸ਼ਕਿਲਾਂ ਕੁਛ ਵੀ ਨਹੀਂ ਲੱਗਣਗੀਆਂ। ਕਿਸੇ ਟਾਈਮ ਮੈਂ ਆਪਣੇ ਮੰਮਾ ਨਾਲ ਸਭ ਕੁਝ ਸ਼ੇਅਰ ਕਰਨ ਤੋਂ ਡਰਦੀ ਸੀ, ਪਰ ਜੇ ਅੱਜ ਮੈਂ ਸਟੇਜ 'ਤੇ ਖੜ੍ਹੀ ਹਾਂ ਅਤੇ ਮੇਰੇ ਸਾਹਮਣੇ ਮੇਰੇ ਪਾਪਾ ਮੈਨੂੰ ਸੁਣ ਰਹੇ ਆ, ਤਾਂ ਇਹ ਵਾਕਿਆ 'ਚ ਹੀ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਹੈ, ਕਿਉਂਕਿ ਮੇਰੀ ਉਮੀਦ ਤੋਂ ਉਲਟ ਮੇਰੇ ਪੇਰੈਂਟਸ ਨੇ ਮੈਨੂੰ ਇੰਨਾ ਸਪੋਰਟ ਕੀਤਾ ਕਿ ਮੈਂ ਇਸ ਕਾਬਲ ਹੋ ਸਕੀ ਕਿ ਅੱਜ ਮੈਂ ਇਹ ਮੈਸੇਜ ਸਾਰੀ ਦੁਨੀਆ ਨੂੰ ਦੇ ਰਹੀ ਹਾਂ। ਦੂਜਾ ਮੇਰਾ ਮੈਸੇਜ ਜਾਂ ਗੁਜ਼ਾਰਿਸ਼ ਪੇਰੈਂਟਸ ਲਈ ਹੈ ਕਿ ਆਪਣੇ ਬੱਚਿਆਂ ਨੂੰ ਥੋੜ੍ਹੀ ਜਿਹੀ ਸਪੇਸ ਦਿਓ। ਅੱਜ ਕੱਲ੍ਹ ਬੱਚੇ ਫਰੈਂਡਲੀ ਰਿਲੇਸ਼ਨਸ਼ਿਪ ਡਿਮਾਂਡ ਕਰਦੇ ਆ। ਜੇ ਤੁਸੀਂ ਉਹਨਾਂ ਨੂੰ ਉਹ ਸਪੇਸ ਦਿੰਦੇ ਆ ਤਾਂ ਬੱਚੇ ਹਰ ਗੱਲ ਤੁਹਾਨੂੰ ਦੱਸਣਗੇ, ਉਹ ਆਪਣੇ ਅੰਦਰ ਨਹੀਂ ਰੱਖਣਗੇ, ਕਿਉਂਕਿ ਉਹਨਾਂ ਦੀ ਉਮਰ ਨਹੀਂ ਹੁੰਦੀ ਹੈ ਸਾਰਾ ਕੁਝ ਇਕੱਲਿਆਂ ਹੈਂਡਲ ਕਰਨ ਦੀ। ਤੁਸੀਂ ਨਾਲ ਹੋਵੋਗੇ, ਤੁਹਾਡਾ ਐਕਸਪੀਰੀਅੰਸ ਹੈ, ਤੁਹਾਡਾ ਸਾਰੀ ਉਮਰ ਦਾ ਤਜਰਬਾ ਹੈ, ਤਾਂ ਸ਼ਾਇਦ ਬੱਚੇ ਇੱਦਾਂ ਦੀਆਂ ਮੁਸੀਬਤਾਂ ਦੇ ਵਿੱਚ ਨਹੀਂ ਪੈਣਗੇ। ਅਤੇ ਮੇਰਾ ਇੱਕ ਸਵਾਲ ਹੈ ਅਜਿਹੇ ਅਨਸਰਾਂ ਨੂੰ ਜੋ ਇਹ ਸਭ ਕੰਮ ਕਰਦੇ ਆ ਕਿ ਕੀ ਤੁਸੀਂ ਇਹ ਸਭ ਕਰਕੇ ਇਹ ਜਤਾਉਣਾ ਚਾਹੁੰਦੇ ਹੋ ਕਿ ਤੁਸੀਂ ਮਰਦ ਹੋ? ਤੇ ਜੇ ਹਾਂ, ਤਾਂ ਫਿਰ ਲਾਹਨਤ ਹੈ ਤੁਹਾਡੀ ਸੋਚ ਤੇ। ਅਖੀਰ ਤੇ ਮੈਂ ਆਪਣੀਆਂ ਲਿਖੀਆਂ ਕੁਝ ਲਾਈਨਾਂ ਪੇਸ਼ ਕਰਨਾ ਚਾਹੁੰਦੀ ਹਾਂ ਅਤੇ ਉਸ ਦਾ ਟਾਈਟਲ ਹੈ ਕਸੂਰਵਾਰ ਕੌਣ। ਕਿਉਂ ਰੱਬਾ ਉਹ ਇੰਨੀ ਮਜਬੂਰ ਹੈ ਕਿ ਔਰਤ ਹੋਣਾ ਹੀ ਉਸ ਦਾ ਕਸੂਰ ਹੈ? ਪਹਿਲਾਂ ਘਰ ਦੀ ਦਹਿਲੀਜ਼ ਦੇ ਅੰਦਰ ਤੇ ਹੁਣ ਦਹਿਲੀਜ਼ ਦੇ ਬਾਹਰ, ਦੁਨੀਆ ਦੇ ਸਵਾਲਾਂ ਵਿੱਚ ਘਿਰੀ ਹੋਈ ਇਹ ਜ਼ਮਾਨੇ ਦਾ ਦਸਤੂਰ ਹੈ ਕਿ ਔਰਤ ਹੋਣਾ ਹੀ ਉਸ ਦਾ ਕਸੂਰ ਹੈ। ਰਿਸ਼ਤੇ ਬਚਾਉਂਦੀ ਬਚਾਉਂਦੀ ਖੁਦ ਖਤਮ ਹੋ ਗਈ, ਕਦੇ ਮਾਂ, ਕਦੇ ਭੈਣ ਤੇ ਕਦੇ ਪਤਨੀ ਬਣ ਕੇ। ਜੇ ਬੋਲੇ ਤਾਂ ਲੋਕੀ ਤੇਜ਼ ਕਹਿੰਦੇ, ਜੇ ਚੁੱਪ ਰਹੇ ਤਾਂ ਪੁੱਛਦੇ ਕਾਹਦਾ ਗਰੂਰ ਹੈ, ਕੀ ਔਰਤ ਹੋਣਾ ਹੀ ਉਸ ਦਾ ਕਸੂਰ ਹੈ? ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਕਿਉਂ ਬਾਬਾ ਨਾਨਕ ਦੀ ਇਸ ਸਿੱਖਿਆ ਤੋਂ ਦੁਨੀਆ ਹੋ ਗਈ ਅਣਜਾਣ। ਉਹ ਅੱਜ ਵੀ ਪਾਕ ਹੈ, ਪਵਿੱਤਰ ਹੈ, ਬਸ ਫਰਕ ਵੇਖਣ ਵਾਲੇ ਦੀ ਨਜ਼ਰ ਵਿੱਚ ਹੈ। ਨਿਕਲ ਪਈ ਹੈ ਉਹ ਆਪਣੇ ਰਸਤੇ ਤੇ, ਭਾਵੇਂ ਮੰਜ਼ਿਲ ਹਲੇ ਕੋਹਾਂ ਦੂਰ ਹੈ, ਪਰ ਚਲਦੇ ਚਲਦੇ ਇਹ ਤਾਂ ਪਤਾ ਲੱਗ ਗਿਆ ਕਿ ਇਹ ਔਰਤ ਦਾ ਨਹੀਂ, ਇਹ ਤਾਂ ਜ਼ਮਾਨੇ ਦਾ ਕਸੂਰ ਹੈ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।